ਯਾਰ ਮੈਂ ਦੱਸਦਾ, ਉਹਦਾ ਮੈਨੂੰ ਮਹੀਨਾ ਤੇਰਾਂ ਹਜ਼ਾਰ ਭਾਜੀ ਵੇਚਦਾ ਹਜ਼ਾਰ ਤੇ ਪੰਜ ਹਜ਼ਾਰ ਮੇਰਾ ਤਾਂ ਕਰਕੇ ਦਾ ਅਠਾਰਾਂ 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 ਹਜ਼ਾਰ ਰੁਪਈਆ ਤੇ ਹੁਣ ਫੇਰ ਅਸੀਂ ਪੈਸੇ ਲੈਣੇ ਸ਼ੁਰੂ ਕਰਤੇ ਇਧਰੋਂ ਇਧਰੋਂ ਬਾਬੇ।
ਅੱਜ ਦੇ ਦਿਨ ਦੀ ਸ਼ੁਰੂਆਤ ਥੋੜੀ ਲੇਟ ਹੋਈ ਆ, ਕਿਉਂਕਿ ਮੈਂ ਕਿਸੇ ਦੇ ਘਰੇ ਆਪਾਂ ਚਲੇ ਗਏ, ਤਾਏ ਗੁਰਜੰਟ ਸਿੰਘ ਦੇ ਘਰੇ। ਤੇ ਹੁਣ ਆਪਾਂ ਸਾਰੇ ਵੀਰ ਠੀਕ ਠਾਕ ਆ, ਪਰਿਵਾਰ ਰਾਜੀ ਬਾਜੀ ਹੋਣਗੇ। ਅੱਜ ਫੇਰ ਆਪਣਾ ਤੇ ਕੰਮ ਉਹੀ ਮਸ਼ੀਨ ਵਾਲਾ ਚੱਲਣਾ, ਤੇ ਬਾਕੀ ਜਿੱਦਾਂ ਜਿੱਦਾਂ ਹੋਇਆ ਸਾਰੇ ਕੰਮ ਕਰਾਂਗੇ।
ਮੈਂ ਆਹੋ ਜਿਹੜੇ ਦਿੱਤੇ ਆ।
ਸ਼ਿਕਾਰੀ ਫਿਰਦੇ ਵਿਹਲੇ ਹੁਣ ਨਜ਼ਾਰੇ।
ਉਹ ਯਾਰ ਮੈਂ ਗੱਲ ਤੈਨੂੰ ਦੱਸਦਾ, ਭਾਜੀ ਨੇ ਇਹਨੇ
ਹਾਂ, ਹੁਣ ਤੇਰਾ ਨਿਸ਼ਾਨ ਕੀ ਕੰਮ ਕਰਨ ਵਾਲਾ?
ਆ ਆਪਣੇ ਬਾਬਾ ਉਹ ਰਾਹ ਬਣਾ ਦੇ ਤੇ ਫਿਰ ਸ਼ਾਮਾਂ ਨੂੰ ਫੇਰ ਢੱਕ ਦਾਂਗੇ ਜਿੰਨੀਆਂ ਟਰਾਲੀਆਂ ਆਈਆਂ।
ਰੋਟੀਆਂ ਨਹੀਂ ਲਾਈਆਂ, ਤੇਰਾਂ ਹਜ਼ਾਰ ਰੁਪਈਆ ਉਹਦਾ, ਉਹ ਵੀ ਦਵਾਈ ਤੇ ਲੱਗਾ ਤੇ ਮੇਰੇ ਜਿਹੜੇ
ਹਾਂ
ਉਹ ਰਾਹ ਤੇ ਬਣੀ ਜਿਹੜੀਆਂ ਰਾਹ ਰਾਤੀ ਲਾ ਕੇ ਸਾਲੇ ਰਾਹ ਚੋਂ ਖਿੱਚ ਲਈਏ ਬਾਹਰ ਚਾਰ ਪੰਜ ਟਰਾਲੀਆਂ, ਤੇ ਫੇਰ
ਉਹ ਵੀ ਸਾਰੇ ਦਵਾਈਆਂ ਤੇ ਲੱਗੇ। ਗੁੱਸਿਆ ਵੀਹ ਪੱਚੀ ਹਜ਼ਾਰ ਮੈਂ ਕੋਈ
ਚੱਲ
ਮੈਂ ਲਵਾ ਲਊਂਗਾ ਤੇ ਸ਼ਾਮਾਂ ਨੂੰ ਆਪਾਂ ਖਿੱਚ ਲਾਂਗੇ। ਜੇ ਮੈਨੂੰ ਵੱਜ ਗਿਆ ਕੱਲ ਨੂੰ ਕੋਈ ਫੇਰ ਸਹੀ। ਉਹ ਕੱਲ ਵਾਲੇ ਦਸ ਲੀਟਰ ਦਸ ਲੀਟਰ ਦੇ ਪੈਸੇ ਨੂੰ ਦੇ ਦੇ ਜਿੰਦੇ ਨੂੰ।
ਚੱਲ। ਓਏ ਮੇਰੀ ਗੱਲ ਸੁਣ। ਬਸ ਠੀਕ ਆ। ਤੂੰ ਕਿਹੜੀ ਮੋਟਰ ਤੇ ਆ?
ਤੇ ਉਹ ਆਂਦੇ ਰਹਿਣਾ ਨੂੰ।
ਆੜੀ ਦੇ।
ਆਹੋ।
ਆਓ ਚੱਲ ਫਿਰ ਚਲਾ ਮਾਣਾ ਗੜਗੰਜੂ। ਚੱਲ ਪਈਆਂ ਸਾਰੀਆਂ ਕਿ ਲੋੜ ਪਈ ਫਿਰ?
ਹਾਲੇ ਤੇ ਜਾਣਾ, ਹਾਲੇ ਚੱਲ ਕਿੱਥੇ ਪਈਆਂ
ਤਾਇਆ ਸਮ- ਤਾਇਆ ਸਮਿੰਦਰ ਸਿੰਘ ਪੁੱਛਣ ਡਿਆ ਮੋਟਰਾਂ ਚੱਲ ਪਈਆਂ ਕਿ ਨਹੀਂ। ਹੁਣ ਅੱਜ ਤੁਹਾਨੂੰ ਦਿਖਾਉਣੇ ਆ ਵੀ ਕਈ ਵੀਰ ਪੁੱਛਦੇ ਸੀ ਪਾਣੀ ਮੀਂਹ ਤੋਂ ਬਾਅਦ ਲਾ ਦਈਏ ਕਿ ਨਹੀਂ ਲਾਈ। ਆਪਾਂ ਜੇ ਪਾਣੀ ਲਾਇਆ ਨਹੀਂ ਆ। ਤੇ ਮੱਕੀ ਆਹ ਵੇਖੋ, ਬਹੁਤ ਸੋਹਣੀ ਗਰੋਥ ਕੀਤੀ ਆ, ਨਿਕਲ ਆਈ ਆ। ਅੱਜ ਇਹਨੂੰ ਤੇਰ੍ਹਵਾਂ ਦਿਨ ਹੋ ਗਿਆ ਵਾ, ਤੇਰਾਂ ਦਿਨਾਂ ਬਾਅਦ ਨਿਕਲ ਆਈ ਆ ਪੂਰੀ। ਅੱਜ ਪੂਰੇ ਸਿਆੜ ਸ਼ਾਮਾਂ ਨੂੰ ਗੱਲ ਕਾਹਦੀ, ਹੁਣ ਦਿਨੇ ਦਿਨੇ ਕਰਕੇ ਦਿਖਦੇ ਨਹੀਂ ਆ, ਤੇ ਸ਼ਾਮਾਂ ਨੂੰ ਇਹ ਲੰਮੀਆਂ ਕਤਾਰਾਂ ਜਿਹੜੀਆਂ ਵਾ ਸਾਰੀਆਂ ਭਰ ਜਾਣਗੀਆਂ। ਵਾਹਿਗੁਰੂ ਕਿਰਪਾ ਕਰੇ, ਹੁਣ ਗਰੋਥ ਕਰੇ। ਨਾਲ ਨਾਲ ਤੁਹਾਨੂੰ ਦੱਸਾਂਗੇ ਕੀ ਕੀ ਪਾਇਆ, ਕਿਉਂਕਿ ਆਪਣੀਆਂ ਪੈਲੀਆਂ ਦੀ ਥੋੜ੍ਹੀ ਜਿਹੀ ਉਪਜਾਊ ਸ਼ਕਤੀ ਘਟੀ ਆ ਰੇਤ ਪੈਣ ਨਾਲ, ਤੇ ਸਾਨੂੰ ਥੋੜ੍ਹੀਆਂ ਖੁਰਾਕਾਂ ਵੱਧ ਪਾਉਣੀਆਂ ਪੈਂਦੀਆਂ ਵਾ, ਤੇ ਉਹ ਜਿਹੜੀ ਜ਼ਮੀਨ ਵਧੀਆ ਉਹਨੂੰ ਥੋੜ੍ਹੀ ਅੱਧ ਤੱਕ ਕਰ ਦਿਓ, ਬਸ ਇਹੋ ਸਿਸਟਮ ਰੱਖਣਾ। ਹੁਣ ਆਪਣੇ ਚਲੋ ਮਾਲਕ ਦੀ ਕਿਰਪਾ ਨਾਲ ਡੰਗਰਾਂ ਦਾ ਜਿਸ ਤਰ੍ਹਾਂ ਪੱਠੇ ਪੁੱਠੇ ਆਪਾਂ ਬੀਜਦੇ ਆ, ਆ ਰੂੜੀ ਸਾਰੀ ਵਿੱਚ ਲਈ ਆਈਦੀ ਆ, ਤੇ ਰੂੜੀ ਸਾਰੇ ਖੱਤੇ 'ਚ ਖਿਲਾਰ ਦਈਦੀ ਇੱਦਾਂ ਕਿਰਾਏ ਨਾਲ ਖਿਲਾਰ ਕੇ ਤੇ ਵਿੱਚ ਪੱਠੇ ਬੀਜਦੇ, ਤਾਂ ਜੋ ਪੱਠਿਆਂ ਨੂੰ ਖਾਦ ਖੂਦ ਜਿਹੜੀ ਆ ਉਹ ਆਪਣੇ ਘੱਟ ਪਾਉਣੀ ਪਵੇ। ਇਸ ਕਰਕੇ ਆਪਾਂ ਜਿਹੜੇ ਕਿਸਾਨ ਆ ਨਾ, ਕਿਸਾਨਾਂ ਨੇ ਨਾਲ ਨਾਲ ਡੰਗਰ ਵੀ ਜ਼ਰੂਰ ਰੱਖੋ। ਜਿੱਦਾਂ ਥੋੜ੍ਹੀ ਥੋੜ੍ਹੀ ਰੂੜੀ, ਜੇ ਪੰਜ ਸੱਤ ਡੰਗਰ ਹੋਣ, ਦੁੱਧ ਆਪਦਾ ਘਰ ਦਾ ਹੋਵੇ, ਪਤਾ ਹੋਵੇ ਵੀ ਅਸੀਂ ਇਹਨੂੰ ਕੀ ਪਾਇਆ। ਅੱਜ ਕੱਲ੍ਹ ਉਹੋ ਹੀ ਚੀਜ਼ ਪਿਓਰਟੀ ਦੇ ਵਿੱਚ ਆ ਜਿਹੜੀ ਆਪਾਂ ਨੂੰ ਖੁਦ ਨੂੰ ਪਤਾ ਵਾ ਵੀ ਆਪਾਂ ਕੀ ਪੈਦਾ ਕੀਤਾ ਵਾ। ਬਾਕੀ ਕਿਸੇ ਦੇ ਯਕੀਨ ਕਰਨ ਦੀ ਲੋੜ ਨਹੀਂ, ਲੋਕ ਤੇ ਪਲਾਸਟਿਕ ਦੇ ਚੌਲ ਵੀ ਖਵਾਈ ਜਾਂਦੇ ਆ। ਇਸ ਕਰਕੇ ਆਪਦੇ ਖੇਤਾਂ ਦੇ ਵਿੱਚ ਤੁਹਾਨੂੰ ਪਤਾ ਵਾ ਵੀ ਅਸੀਂ ਕੀ ਕੁਛ ਪਾਇਆ ਵਾ। ਹੁਣ ਆਹ ਰੂੜੀ ਖਾਦ ਨਾਲ ਪੱਠੇ ਆ ਤੇ ਕਿੰਨਾ ਫਰਕ ਪੈਣਾ ਜਿਹੜੀ ਘਰ ਦੀ ਰੂੜੀ ਦੇ ਨਾਲ ਪੱਠੇ ਤਿਆਰ ਹੋਏ। ਹੁਣ ਇਹਦੇ ਵਿੱਚ ਮੱਕੀ ਲਾਵਾਂਗੇ, ਪਹਿਲਾਂ ਜਵੀਂ ਸੀ, ਜਵੀਂ ਵੱਢ ਕੇ ਮੱਕੀ ਇਹਨੂੰ ਹੁਣ ਖਾਦ ਅਸੀਂ ਸਿਰਫ ਅੱਧਾ ਬੋਰਾ ਜਾਂ ਬੋਰਾ ਪਾਉਣਾ ਵਾ, ਕਿਉਂਕਿ ਰੂੜੀ ਬਹੁਤ ਪੈ ਗਈ ਆ। ਰੂੜੀ ਦੇ ਬਹੁਤ ਜ਼ਿਆਦਾ ਬੈਨੀਫਿਟ ਆ। ਆਪਾਂ ਪਹਿਲਾਂ ਆਪਣਾ ਜਿਹੜਾ ਪੰਜਾਬ ਹੁੰਦਾ ਸੀ, ਪੰਜਾਬ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਡੰਗਰ ਹੁੰਦੇ ਸੀ। ਪਹਿਲੇ ਜ਼ਮਾਨੇ 'ਚ ਲੋਕ ਵੇਖਦੇ ਹੁੰਦੇ ਸੀ ਵੀ ਲਵੇਰਾ, ਜਦੋਂ ਕਿਤੇ ਬੰਦੇ ਨੇ ਰਿਸ਼ਤਾ ਕਰਨ ਜਾਣਾ ਜਾਂ ਕੁਛ ਵੀ ਕਰਨ ਜਾਣਾ, ਉਦੋਂ ਵੇਖਣਾ ਵੀ ਇਹਨਾਂ ਦੇ ਘਰੇ ਡੰਗਰ ਕਿੰਨੇ ਆ। ਵੀ ਉਹਨਾਂ ਨੂੰ ਹੁੰਦਾ ਸੀ ਵੀ ਯਾਰ ਡੰਗਰ ਘਰ ਦੇ ਰੱਖੇ ਹੋਣਗੇ ਤਾਂ ਮਤਲਬ ਬੰਦੇ ਮਿਹਨਤੀ ਆ। ਤੇ ਅੱਜ ਕੱਲ੍ਹ ਕੀ ਹੋ ਗਿਆ, ਅੱਜ ਕੱਲ੍ਹ ਵੇਖਦੇ ਆ ਵੀ ਡੰਗਰ ਕਿੰਨੇ ਘੱਟ ਆ, ਵੀ ਮੁੜ ਕੇ ਸਾਡੀ ਕੁੜੀ ਨੂੰ ਗੋਹਾ ਨਾ ਸੁੱਟਣਾ ਪੈ ਜੇ। ਇਸ ਕਰਕੇ ਇਹ ਨਹੀਂ ਵੇਖਣਾ ਵੀ ਸਾਡੀ ਕੁੜੀ ਪਿਓਰ ਦੁੱਧ ਤੇ ਦਹੀਂ ਜਿਹੜਾ ਘਰ ਦਾ ਖਾਊਗੀ, ਇਹ ਵੇਖਣਾ ਵੀ ਡੰਗਰ ਇਹ ਨਾ ਹੋਵੇ ਗੋਹਾ ਸੁੱਟਣਾ ਪਵੇ। ਇਸ ਕਰਕੇ ਤੁਹਾਨੂੰ ਜਿਹੜੀ ਵੀ ਚੀਜ਼ ਆ ਅੱਜ ਕੱਲ੍ਹ ਉਸ ਚੀਜ਼ ਦੇ ਵਿੱਚ ਪਿਓਰਟੀ ਆ ਜਿਹੜੀ ਤੁਸੀਂ ਖੁਦ ਆਪ ਪੈਦਾ ਕਰਨਾ ਹੈ, ਭਾਵੇਂ ਕਣਕ ਵਾ ਭਾਵੇਂ ਕੁਛ ਵੀ ਆ। ਹੁਣ ਆਪਾਂ ਘਰੇ ਖਾਣ ਜੋਗੇ ਗੰਢੇ ਲਾਏ ਆ, ਇਹ ਵੀ ਰੱਖਾਂਗੇ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਕਈ ਆਖ ਦਿੰਦੇ ਸਾਡੇ ਗੰਢੇ ਖਰਾਬ ਹੋ ਜਾਂਦੇ, ਸਾਡੇ ਨਹੀਂ ਕਦੀ ਗੰਢੇ ਖਰਾਬ ਹੋਏ, ਅੱਵਲ ਤੇ ਪੈਂਦੇ ਹੀ ਬੜੇ ਆ, ਊਂ ਖਤਮ ਹੀ ਹੋ ਜਾਂਦੇ ਜਿੰਨੇ ਜਿਹਨੂੰ ਖਰਾਬ ਹੋਣੇ। ਬਾਕੀ ਇਹਦੀਆਂ ਭੂਕਾਂ ਕਦੀ ਨਾ ਵੱਢੋ ਗੰਢਿਆਂ ਦੀਆਂ। ਜਦੋਂ ਇਹਨਾਂ ਨੂੰ ਪੁੱਟਣਾ ਵਾ, ਭੂਕਾਂ ਸੁੱਕਣ ਦੋ ਨਾਲ ਹੀ, ਜਿੱਦਾਂ ਆਪਾਂ ਲਸਣ ਨਹੀਂ ਬੰਨ੍ਹ ਕੇ ਰੱਖ ਲੈਂਦੇ, ਇੱਦਾਂ ਇਹਨੂੰ ਗੰਢਿਆਂ ਨੂੰ ਬੰਨ੍ਹ ਕੇ ਰੱਖ ਲਿਆ ਕਰੋ। ਜਦੋਂ ਐ ਭੂਕਾਂ ਸੁੱਕ ਗਈਆਂ, ਉਹ ਤੋਂ ਬਾਅਦ ਜਿਹੜੀਆਂ ਵੱਢ ਕੇ ਤੇ ਇਹਨਾਂ ਨੂੰ ਜਾਲੀ ਜਿਹੀ ਵਾਲਾ ਬਣਾ ਕੇ ਤੇ ਉਹਦੇ ਵਿੱਚ ਰੱਖੋ, ਜਿਹਦੇ 'ਚ ਹਵਾ ਫਿਰਦੀ ਰਹੇ। ਹੁਣ ਆਪਣੇ ਜਵੀਂ ਥੋੜ੍ਹੀ ਰਹਿ ਗਈ, ਸਟਾਲਾ ਪਰਲੇ ਬੰਨੇ ਆ। ਆਹ ਸਰ੍ਹੋਂ ਮੈਂ ਤੁਹਾਨੂੰ ਅੱਗੇ ਵੀ ਇੱਕ ਦਿਨ ਦੱਸਿਆ ਵੀ ਸਰ੍ਹੋਂ ਅਸੀਂ ਘਰੇ ਖਾਣ ਜੋਗੀ ਬੀਜਦੇ ਹਾਂ ਆਪਦਾ ਦੋ ਕਿੱਲੇ ਥਾਂ। ਇਹਦੇ ਵਿੱਚ ਅਸੀਂ ਡੰਗਰਾਂ ਨੂੰ ਜਿਸ ਤਰ੍ਹਾਂ ਤੇਲ ਤੂਲ ਦੇਣਾ ਜੋ ਵੀ ਆ, ਜਾਂ ਘਰੇ ਤੜਕੇ ਵਾਸਤੇ ਘਰ ਦੀ ਸਰ੍ਹੋਂ ਬੀਜੀ ਦੀ ਹਰ ਵਾਰੀ ਬੀਜ ਕੇ ਅਤੇ ਤੜਕਾ ਤੁੜਕਾ ਸਬਜ਼ੀ ਨੂੰ ਇਹਦਾ ਹੀ ਲਾਉਣਾ। ਇਸ ਕਰਕੇ ਤੁਹਾਨੂੰ ਦੱਸਦਾ ਵੀ ਆਪਣੇ ਅੱਜ ਕੱਲ੍ਹ ਕੋਈ ਵੀ ਕਰ ਕਿੱਤਾ ਵਾ ਨਾ ਆਪਾਂ ਕਰਨ ਡਏ, ਉਹਦਾ ਆਪਾਂ ਨੂੰ ਪਤਾ ਵੀ ਆਪਾਂ ਉਹਦੇ ਵਾਸਤੇ ਕੀ ਕੁਛ ਕੀਤਾ ਅਤੇ ਕਿੰਨੀ ਆਪਣੀ ਉਹਦੇ ਵਿੱਚ ਪਿਓਰਟੀ। ਇਸ ਕਰਕੇ ਮੇਰੇ ਵੀਰ ਬਾਹਰੋਂ ਮੁੱਲ ਦੀਆਂ ਚੀਜ਼ਾਂ 'ਤੇ ਬਾਹਲਾ ਭਰੋਸਾ ਨਾ ਰੱਖਿਆ ਕਰੋ। ਕਿਸਾਨ ਜਿਹੜਾ ਕਿਸਾਨ ਦਾ ਪੁੱਤ ਤਾਂ ਹੀ ਸਫਲ ਆ ਜੇ ਸਬਜ਼ੀ ਘਰ ਦੀ ਖਾਊਗਾ, ਆਪਦਾ ਕੁਛ ਨਾ ਕੁਛ ਤਾਂ ਖਰਚਾ ਨਿਕਲਦਾ ਹੀ ਆ ਨਾ। ਇਸ ਕਰਕੇ ਜ਼ਿਆਦਾ ਖਰਚੇ ਨੂੰ ਨਹੀਂ, ਜ਼ਿਆਦਾ ਇਹ ਵੀ ਰੱਖੋ ਵੀ ਪਿਓਰਟੀ ਪਿਓਰਟੀ ਉਨਾ ਚਿਰ ਹੀ ਆ ਜਿਹੜੀ ਚੀਜ਼ ਆਪਾਂ ਹੱਥੀਂ ਵੇਖੀ ਅਤੇ ਮਿਹਨਤ ਕੀਤੀ, ਪਤਾ ਲੱਗਾ ਵੀ ਇਹਨੂੰ ਆਪਾਂ ਆਹ ਚੀਜ਼ਾਂ ਪਾਈਆਂ, ਇਹਦੇ ਵਿੱਚ ਪਿਓਰਟੀ ਆ। ਆਹ ਆਪਣੀ ਕਣਕ ਆ ਇੱਧਰਲੇ ਬੰਨੇ ਸਾਰੇ, ਤੇ ਬਸ ਅਸੀਂ ਪਹਿਲਾਂ ਜਮੀ ਜਮੀ ਵੱਢ ਕੇ ਹੁਣ ਇੱਥੇ ਮੱਕੀ ਲਾ ਦਾਂਗੇ। ਜੇ ਪੱਠੇ ਆ ਗਏ ਤੇ ਫਿਰ ਪੱਠਿਆਂ ਵਾਸਤੇ ਵੱਢ ਲਾਂਗੇ, ਨਹੀਂ ਤੇ ਪਕਾਵੀਂ ਵੱਢ ਲਾਂਗੇ। ਹੁਣ ਅੱਜ ਫੇਰ ਤੁਹਾਨੂੰ ਦੱਸਦੇ ਹਾਂ ਵੀ ਇੱਕ ਵੀਰ ਨੇ ਕਮੈਂਟ ਕੀਤਾ ਵੀ ਇਕੱਠ ਫੋਨ ਦੇ ਵਿੱਚ ਵੀ ਇਕੱਠ ਦੀ ਤੁਸੀਂ ਕਿੱਦਾਂ ਇਕੱਠ ਨੂੰ ਵੇਖਦੇ ਆ। ਯਾਰ ਇਕੱਠ ਨੂੰ ਵੇਖਣਾ ਕੀ ਆ, ਇਕੱਠ ਜੇ ਇਕੱਠ ਉਨਾ ਚਿਰ ਜਿੰਨਾ ਚਿਰ ਮਨ ਖੁਸ਼ ਵਾ। ਹੁਣ ਤੁਸੀਂ ਹਿਸਾਬ ਲਾਓ ਵੀ ਇਕੱਠ ਦੇ ਵਿੱਚ ਤੁਸੀਂ ਫਾਇਦੇ ਤੁਹਾਨੂੰ ਦੱਸਦਾ, ਚਲੋ ਨੁਕਸਾਨ ਤੇ ਨਹੀਂ, ਮੈਂ ਨਹੀਂ ਮੰਨਦਾ ਵੀ ਇਹ ਗੱਲਾਂ ਨੁਕਸਾਨ ਆ। ਇਕੱਠ ਦੇ ਫਾਇਦੇ ਤੁਹਾਨੂੰ ਦੱਸਦਾ ਵਾਂ ਵੀ ਹੁਣ ਜੇ ਜਾਂ ਚਾਰ ਪਰਿਵਾਰ ਤੇ ਅੱਠ ਟਰੈਕਟਰ ਆ ਤੇ ਆਪਣਾ ਹੁਣ ਉਹਦੀ ਡੈਫੀਨੇਸ਼ਨ ਕੀ ਦੇਵਾਂ ਤੁਹਾਨੂੰ? ਉਹਦੀ ਡੈਫੀਨੇਸ਼ਨ ਇਹ ਆ ਵੀ ਆਪਣਾ ਵੀ ਤੁਸੀਂ ਲਾ ਲਓ ਹਿਸਾਬ ਵੀ ਇਕੱਠ ਦੇ ਵਿੱਚ ਕਿ ਜਾਂ ਅੱਠਾਂ ਟਰੈਕਟਰਾਂ ਨਾਲ ਆਪਾਂ ਪੰਜ ਸੌ ਕਿੱਲਾ ਵਾਹੁਣ ਡਏ ਆ, ਤੇ ਜੇ ਇਹੋ ਹੀ ਅੱਡੋ ਅੱਡ ਹੁੰਦੇ ਤੇ ਸਾਰਿਆਂ ਨੂੰ ਚਾਰ ਚਾਰ ਪੰਜ ਪੰਜ ਟਰੈਕਟਰ ਰੱਖਣੇ ਪੈਣੇ, ਸੰਦ ਵੱਖਰੇ ਰੱਖਣੇ ਪੈਣੇ। ਹੁਣ ਇੱਕ ਥਾਂ 'ਤੇ ਪ੍ਰੋਗਰਾਮ ਹੋਵੇ, ਘਰ ਦਾ ਜੀ ਇੱਕ ਚੱਲ ਜਾਂਦਾ, ਮੁੜ ਕੇ ਚੌਵਾਂ ਜਣਿਆਂ ਨੂੰ ਜਾਣਾ ਪੈਣਾ। ਤੇ ਖਰਚਾ ਜੇ ਜੇਬ ਦਾ ਖਰਚਾ ਇੱਕ ਦਾ ਮਤਲਬ ਇਹ ਹੁੰਦਾ, ਜਿਸ ਤਰ੍ਹਾਂ ਸੌ ਰੁਪਈਆ ਵਰਤਿਆ ਤੇ ਸੌ 'ਚ ਜੇ ਦਸ ਵਰਤ ਲਏ, ਵੀਹ ਵਰਤ ਲਏ, ਬਾਕੀ ਘਰੇ ਵਾਪਸ ਚੱਲ ਜਾਣੇ, ਉਹ ਯੂਨਿਟੀ ਬਣ ਜਾਣੀ, ਉਹ ਪੈਸੇ ਫੇਰ ਗਾੜੀ ਕੰਮ ਆ ਜਾਣੇ। ਤੇ ਇਸ ਕਰਕੇ ਫਾਇਦੇ ਤੇ ਆ ਬੜੇ ਜੇ ਗਿਣਾਉਣ ਡਿਆ ਵੀ ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਇਸ ਕਰਕੇ ਮੇਰੇ ਵੀਰ ਕਈਆਂ ਦੇ ਮਨ 'ਚ ਹੁੰਦਾ ਵਾ ਵੀ ਯਾਰ ਕੁਛ ਨਹੀਂ ਆ ਇਹਦੇ ਵਿੱਚ, ਦੂਜਾ ਮਾਰਾ ਆਪਣੇ ਮਨ ਨੂੰ ਮਾਰਨਾ ਪੈਂਦਾ, ਇਹਦੇ 'ਚ ਇੱਛਾਵਾਂ ਨਹੀਂ ਪੂਰੀਆਂ ਹੁੰਦੀਆਂ। ਕਿਉਂ ਨਹੀਂ ਇੱਛਾਵਾਂ ਪੂਰੀਆਂ ਹੁੰਦੀਆਂ? ਇੱਛਾਵਾਂ ਜੇ ਰੱਖਣੀਆਂ ਬੇਤੁਕੀਆਂ ਵਾ ਤੇ ਉਹ ਕੀ ਪੂਰੀਆਂ ਕਰਨੀਆਂ। ਜਿਹੜੀ ਜਾਇਜ਼ ਇੱਛਾ ਵਾ ਉਹ ਸਗੋਂ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਇਹਨੂੰ ਇਸ ਚੀਜ਼ ਦੀ ਲੋੜ ਆ, ਆਪਣੇ ਆਪ ਹੀ ਪੂਰੀ ਹੋ ਜਾਂਦੀ ਹੈ। ਇਸ ਕਰਕੇ ਇਹੋ ਜਿਹਾ ਕੰਮ ਮਾੜਾ ਨਹੀਂ ਆ ਇਕੱਠ ਦਾ ਕੋਈ ਵੀ, ਵਧੀਆ ਵਾ, ਨਜ਼ਾਰੇ ਲਿਆ ਕਰੋ, ਖੁਸ਼ ਰਿਹਾ ਕਰੋ। ਸਭ ਤੋਂ ਵੱਡੀ ਦਾਤ ਆ, ਭਾਵੇਂ ਇਕੱਠ ਵਾ ਤੇ ਭਾਵੇਂ ਤੁਸੀਂ ਇਕੱਲੇ ਆ। ਜੇ ਖੁਸ਼ ਵਾ ਤੇ ਸਭ ਕੁਛ ਆ, ਜੇ ਖੁਸ਼ ਨਹੀਂ ਆ ਤੇ ਫਿਰ ਦੁਨੀਆ ਦੇ ਭਲਾ ਸਾਰਾ ਪੈਸਾ ਤੁਹਾਡੇ ਕੋਲ ਆ ਜੇ, ਫਿਰ ਵੀ ਆਪਣੇ ਮਨ ਨੂੰ ਖੁਸ਼ੀ ਨਹੀਂ ਮਿਲਣੀ। ਸਭ ਤੋਂ ਵੱਡੀ ਦਾਤ ਆ ਪਰਮਾਤਮਾ ਨਾਲ ਜੁੜੋ, ਗੁਰਬਾਣੀ ਪੜ੍ਹਿਆ ਕਰੋ ਤੇ ਮੈਂ ਤਾਂ ਕਹਿੰਦਾ ਜਿਹੜਾ ਸਰਬਜੀਤ ਸਿੰਘ ਧੂੰਦੇ ਦੀ ਕਥਾ ਸੁਣਿਆ ਕਰੋ, ਉਹਦੇ ਵਿੱਚ ਤੁਹਾਨੂੰ ਜੋ ਦੁਨਿਆਵੀ ਹੋਣ ਡਿਆ ਵਾ ਉਹ ਤੁਹਾਨੂੰ ਉਹਦੇ ਵਿੱਚ ਪਤਾ ਲੱਗਦਾ, ਤੁਹਾਨੂੰ ਜਿਹੜਾ ਪਖੰਡਾਂ ਤੋਂ ਬਚਾਉਣ ਨੂੰ ਗੁਰਬਾਣੀ। ਗੁਰੂਆ ਕਿੰਨੀਆਂ ਟਰਾਲੀਆਂ ਖੱਪ ਗਈਆਂ ਤੁਹਾਡੀਆਂ ਇਹਦੇ ਵਿੱਚ?
ਇਹ ਬਾਰਾਂ ਖੱਬੀਆਂ, ਬਾਕੀ ਦੇ ਵਿੱਚ ਜਾਂਦੇ ਆ।
ਚੱਲ ਬਾਅਦ ਖਿੱਚ ਲਾਂਗੇ, ਹੋਰ ਕੀ ਆ, ਬਾਅਦ 'ਚ ਖਿੱਚ ਲਾਂਗੇ ਵਿੱਚੋਂ।
ਹੈਂ? ਆ ਨਹੀਂ ਖਿੱਚਣੀ ਆਪਣੇ ਹੈ ਵਾਲੀ, ਬਾਕੀ ਆਪਾਂ ਖਿੱਚ ਲਿਆ।
ਹੁਣ ਜੇ ਆਪਾਂ ਗੱਲ ਕਰੀਏ ਤੇ ਜਿੱਦਾਂ ਵੀ ਸੰਸਥਾਵਾਂ ਨੂੰ ਆਪਾਂ ਕਈ ਲੋਕ ਬਦਨਾਮ ਕਰ ਦਿੰਦੇ ਆ, ਇਹ ਕਿਹੜੀ ਸੰਸਥਾ ਵਾ?
ਹੂੰ। ਇਹ ਪਤਾ ਨਹੀਂ ਕਿਹੜੀ ਖਾਲਸਾ ਸੰਸਥਾ ਹੀ ਹੈ ਕੋਈ ਖਾਲਸਾ ਐਡ।
ਖਾਲਸਾ ਵਾਲਿਆਂ ਦੀ ਸੰਸਥਾ ਵਾ ਆਪਣੇ ਇੱਕ ਸਿੱਖਾਂ ਦੀ। ਤੇ ਉਹ ਆਪਣੇ ਨਾ ਇੱਧਰ ਨਿਸ਼ਾਨ ਵੀਰ ਦਾ, ਇਹਦੀ ਇੱਕ ਭੈਣ ਵਾ, ਉਹਦੇ ਵਾਸਤੇ ਘਰ ਘੁਰ ਪਾ ਕੇ ਦੇਣ ਡਿਆ ਸਾਰਾ ਕੁਝ। ਤੇ ਐਦਾਂ ਆਪਣੇ ਸਿੱਖ ਜਿਹੜੇ ਸਿੱਖਾਂ ਦੀ ਤੇ ਗਰੀਬਾਂ ਦੀ ਹੈਲਪ ਕਰਨ ਤੇ ਕਿੱਡਾ ਵਧੀਆ ਵਾ। ਤੇ ਹੋਰ ਵੀ ਦੇ ਪਾਸਿਆਂ ਤੇ ਆਪਾਂ ਲਾਉਣੇ ਹੀ ਆ ਪੈਸੇ, ਤੇ ਇੱਥੋਂ ਦਸਵੰਧ ਦੇ ਕੇ ਤੇ ਇਦਾਂ ਸਾਰੀ ਸੇਵਾ ਕੀਤੀ ਹੋਵੇ ਤੇ ਜਿਹਦੇ ਕੋਲ ਘਰ ਬਾਹਰ ਨਹੀਂ ਹੈਗਾ ਤੇ ਉਹਦੀ ਹੈਲਪ ਕੀਤੀ ਹੋਵੇ ਤੇ ਕਿੱਡਾ ਵਧੀਆ ਲੱਗਦਾ ਵਾ। ਹੁਣ ਆਪਣੀ ਵੀ ਅੱਜ ਡਿਊਟੀ ਸੀ ਤੇ ਪਾ ਜਾਈਏ ਪੰਜ ਸੱਤ ਮਿੰਟ ਦਾ ਕੋਈ ਯੋਗਦਾਨ।
ਇੱਥੇ ਵੀਰ ਦੇ ਇਹਦੀ ਭੈਣ ਦਾ ਨਾ ਘਰ ਬੂਹਾ ਜਿਸ ਤਰ੍ਹਾਂ ਪ੍ਰਾਹੁਣਾ ਇਹਨਾਂ ਦਾ ਨਸ਼ੇ ਨੁਸ਼ੇ ਨੂੰ ਲੱਗ ਗਿਆ, ਇਹ ਪਤਾ ਨਹੀਂ ਕਿੱਧਰ ਚਲੇ ਗਿਆ ਤੇ ਭੈਣ ਜਿਹੜੀ ਅਪਸੈਟ ਹੋ ਗਈ। ਉਹਨੂੰ ਇਹ ਵਿਚਾਰੇ ਇੱਥੋਂ ਤਰਨ ਤਾਰਨੋਂ ਇੱਥੇ ਲੈ ਕੇ ਆਏ। ਇੱਥੇ ਘਰ ਬੂਹਾ ਨਹੀਂ ਹੈਗਾ ਤੇ ਆਪਣੀ ਇੱਕ ਸੰਸਥਾ ਵਾ, ਮੈਨੂੰ ਨਾਂ ਨਹੀਂ ਉਹਨਾਂ ਦਾ ਯਾਦ, ਉਹਨਾਂ ਵੀਰਾਂ ਨੇ ਮਿਹਨਤ ਕਰਕੇ ਤੇ ਆਵੇ ਉਹਨੂੰ ਕੋਠਾ ਪਾ ਕੇ ਦੇਣ ਡਿਆ। ਤੇ ਬੜੇ ਦਿਨ ਹੋ ਗਏ ਸੀ ਆਪਣੇ ਮਗਰ ਲੱਗਿਆ ਸੀ ਵੀਰ ਵੀ ਨਿਸ਼ਾਨ ਆਪਣੇ ਨਾਲ ਹੀ ਹੁੰਦਾ, ਵੀਰ ਬਹੁਤ ਸਾਥ ਦਿੰਦਾ ਵਾ ਵੀ ਅੱਜ ਮਿੱਟੀ ਭਰਤੀ ਪੈਣੀ ਆ ਤੇ ਟਰੈਕਟਰ ਘੰਟਾ ਕੁ ਲਵਾਇਓ। ਤੇ ਹੁਣ ਸਵੇਰੇ ਸਵੇਰੇ ਅੱਜ ਚਲੋ ਮਾਲਕ ਦੀ ਕਿਰਪਾ ਨਾਲ ਸੇਵਾ ਦਾ ਮੌਕਾ ਮਿਲਿਆ ਤੇ ਸਾਰੀ ਦਿਹਾੜੀ ਵਧੀਆ ਨਿਕਲ ਜਾਂਦੀ ਆ। ਤੇ ਹੁਣ ਇਹਨੂੰ ਮਿੱਟੀ ਗਾਂਹ ਪਿਛਾਂਹ ਕਰਦੇ ਆ ਤੇ ਨਾਲੇ ਚਲੋ ਮਾਲਕ ਕਿਰਪਾ ਕਰੇ ਕੋਠਾ ਪਵੇ। ਦੇ ਮੈਂ ਗੱਲ ਕਰਨ ਡਿਆ ਮਾਣ ਦੀ, ਪਹਿਲਾਂ ਮੈਂ ਲੈ ਕੇ ਆਇਆ, ਕਈ ਬੰਦੇ ਈਰਖਾ ਕਰਦੇ ਆ ਵੀ ਮਜ਼੍ਹਬੀ ਸਿੰਘਾਂ ਦੇ ਘਰ ਆ, ਇਹਨਾਂ ਦੇ ਹੱਥ 'ਚ ਉਹ ਚੀਜ਼ ਨਹੀਂ ਖਾਣੀ ਚਾਹੀਦੀ। ਉਹਨਾਂ ਨੂੰ ਪਤਾ ਵੀ ਇਹ ਅੰਮ੍ਰਿਤਧਾਰੀ ਆ ਤੇ ਸਿੰਘ ਵਾ ਵੇਲਾ ਆਪਣੇ ਲਈ, ਮੈਨੂੰ ਪਤਾ ਹੀ ਨਹੀਂ ਕਿ ਸਮੁੰਦਰ ਗਰਮ ਕਰਕੇ ਲਿਆਏ। ਯਾਰ ਕਦੀ ਵੀ ਨਾ ਇਹੋ ਜਿਹੇ ਇਨਸਾਨ ਬਣੋ ਵੀ ਤੁਹਾਡੇ ਲਾਗੇ ਖਲੋ ਕੇ ਕਿਸੇ ਨੂੰ ਹੀਨ ਭਾਵਨਾ ਨਾ ਮਹਿਸੂਸ ਹੋਵੇ, ਅਗਲੇ ਨੂੰ ਇਹ ਹੋਵੇ ਵੀ ਯਾਰ ਸਾਡੇ ਘਰੇ ਆਇਆ। ਇਹਨਾਂ ਜਿਹੜਾ ਬੰਦਾ ਆਪਦੇ ਤੋਂ ਥੋੜ੍ਹਾ ਜਿਹਾ, ਮੈਂ ਇਹ ਪੈਸੇ 'ਚ ਆਖ ਸਕਦਾ ਵਾਂ ਕਿਰਦਾਰ ਦੇ ਵਿੱਚ, ਤੇ ਇਹ ਇਨਸਾਨ ਫਿਰ ਅੱਜ ਦਿਲ ਜਿੱਤਣ ਵਾਲੀ ਗੱਲ ਹੋ ਗਈ, ਵੱਡੇ ਆ, ਕਿਉਂਕਿ ਪੈਸੇ ਦੇ ਵਿੱਚ ਛੋਟਾ ਵੀ ਉਹਨੂੰ ਹੁੰਦਾ ਵੀ ਯਾਰ ਮੇਰੇ ਕੋਲ ਬੰਦਾ ਆਇਆ ਵਾ ਤੇ ਮੈਂ ਉਹਦੀ ਵੱਧ ਤੋਂ ਵੱਧ ਸੇਵਾ ਕਰਾਂ। ਹੁਣ ਕਈ ਬਾਬੇ ਆਖ ਦਿੰਦੇ ਆ ਇਹਨਾਂ ਤੋਂ ਬੀੜਾ ਲਾਉਂਦੇ ਆ ਜਾਂ ਕੁਛ ਵੀ ਆ, ਜਦੋਂ ਉਹਨਾਂ ਨੇ ਆਪਾਂ ਨੂੰ ਚੀਜ਼ ਫੜਾਉਣੀ ਉਹਨਾਂ ਸੋਧ ਕੇ ਫੜਾਉਣੀ ਆ, ਐਂ ਹੱਥ ਧੋ ਕੇ। ਤੇ ਦੁੱਧ ਲੈ ਕੇ ਆਇਆ ਤੇ ਪੀਤਾ, ਬੜਾ ਮਜ਼ਾ ਆਇਆ ਵੀ ਯਾਰ ਸੇਵਾ ਕੀਤੀ ਵੇਲਾ ਵੀ ਕੀ ਦੋ ਕਰਾਏ ਸੁੱਟੇ ਸੀ, ਮਾਣ ਹੁੰਦਾ ਵੀ ਸਾਡੇ ਘਰੇ ਵੀਰ ਆਇਆ ਤੇ ਚੱਲ ਯਾਰ ਅਸੀਂ ਇਹੋ ਹੀ ਸੇਵਾ ਕਰੀਏ। ਇਸ ਕਰਕੇ ਕਦੀ ਵੀ ਯਾਰ ਇਹਨਾਂ ਗੱਲਾਂ ਨੂੰ ਨਾ, ਲੋਕਾਂ ਨੂੰ ਇਹਨਾਂ ਗੱਲਾਂ ਤੋਂ ਦੂਰ ਹੋਣਾ ਚਾਹੀਦਾ ਵਾ। ਪਰਮਾਤਮਾ ਨੇ ਇਨਸਾਨ ਤੇ ਸਾਰੇ ਇੱਕੋ ਜਿਹੇ ਬਣਾਏ ਆ, ਉਹ ਜਾਤਾਂ ਪਾਤਾਂ ਤੇ ਆਪਾਂ ਬਣਾਈਆਂ ਵਾ, ਇਸ ਕਰਕੇ ਇਹਨਾਂ ਚੀਜ਼ਾਂ ਦਾ ਨਾ ਖਿਆਲ ਕਰਿਆ ਕਰੋ, ਇਨਸਾਨ ਵੇਖਿਆ ਕਰੋ। ਜਿਹੜਾ ਇਨਸਾਨ ਇਨਸਾਨ ਮਾੜਾ ਵਾ ਚਲੋ ਉਹ ਤੋਂ ਦੂਰੀ ਬਣਾਓ, ਜਿਹੜਾ ਕਰੈਕਟਰ ਦਾ ਮਾੜਾ ਜਾਂ ਕੁਛ ਹੋਰ, ਜਿਹੜਾ ਇਨਸਾਨ ਸਹੀ ਆ ਉਹ ਤੋਂ ਨਾ ਦੂਰੀ ਬਣਾਓ। ਤੇ ਵਧੀਆ ਚਲੋ ਮਾਲਕ ਕਿਰਪਾ ਕਰੇ ਇਹਨਾਂ ਦੇ ਕੋਠਾ ਪੈਣ ਡਿਆ, ਹੋਰ ਸੇਵਾ ਲੱਗੇ ਤੇ ਕੰਮ ਨਿਬੜੇ। ਤੇ ਅੱਜ ਹੁਣ ਇੱਥੇ ਸੇਵਾ ਦਾ ਮੌਕਾ ਮਿਲਿਆ, ਇਹਦੇ ਕਰਕੇ ਸੇਵਾ ਤੇ ਫਿਰ ਜਾ ਕੇ ਆਪਣੇ ਕੰਮ ਕਾਜ ਵੇਹਨੇ ਆ। ਅੱਜ ਆਪਾਂ ਹੁਣ ਜਿਹੜੀ ਮੱਕੀ ਕੇਰੀ ਸੀ ਉਹਨੂੰ ਪਹਿਲਾ ਪਾਣੀ ਸ਼ੁਰੂ ਕਰਤਾ ਵਾ, ਕਿਉਂਕਿ ਨਿਕਲ ਆਈ ਆ। ਤੇ ਇੱਕ ਨਾ ਥੋੜ੍ਹਾ ਜਿਹਾ ਮਨ ਦੇ ਵਿੱਚ ਇਹ ਡਾਊਟ ਸੀ ਵੀ ਸ਼ਾਇਦ ਕਰੰਡੀ ਨਾ ਜਾਵੇ, ਪਰ ਨਹੀਂ, ਨਿਕਲ ਆਈ ਆ। ਫਿਰ ਵੀ ਅੱਧੀ ਅੱਧੀ ਖੇਲ ਦਾ ਪਾਣੀ ਲਾ ਦਿੰਨੇ ਆ, ਇਹਦੇ ਨਾਲ ਜਿਹੜੀ ਥੱਲੇ ਥੱਲੇ ਹੋਊਗੀ ਆਪੇ ਜਦੋਂ ਪੋਲੀ ਮਿੱਟੀ ਹੋ ਗਈ ਤੇ ਆਪਣੇ ਆਪ ਬਾਹਰ ਆ ਜਾਣੀ ਆ, ਜਿਹੜਾ ਬੀ ਵਿੱਚ ਰਲੂਗਾ ਵੀ। ਉੱਦਾਂ ਤਾਂ ਵੈਸੇ ਤਕਰੀਬਨ ਨਿਕਲ ਆਈ ਆ। ਤੇ ਜਿਹੜੇ ਵੀਰ ਨੇ ਲਾਉਣਾ ਆ ਖੇਲ ਨੂੰ ਪਾਣੀ, ਅੱਧੀ ਅੱਧੀ ਖੇਲ ਦਾ ਪਾਣੀ ਲਾਇਓ ਬਸ, ਬੈੱਡਾਂ ਦੇ ਉੱਤੇ ਪਾਣੀ ਨਾ ਚੜੇ।
ਅੱਜ ਫੇਰ ਕੰਮ ਆਪਣਾ ਹੋ ਗਿਆ ਸ਼ੁਰੂ ਜੋਰਾਂ ਸ਼ੋਰਾਂ ਨਾਲ।
ਦੂਜਿਆਂ ਦੀਆਂ ਨਹੀਂ ਆਉਣੀਆਂ।
ਮਾਲਕ ਤੋਂ ਬਿਨਾਂ ਗਤੀ ਨਹੀਂ ਹੁੰਦੀ ਉਹਨਾਂ ਦਾ, ਕਦੀ ਕੋ ਖਰਾਬ ਹੋ ਜਾਂਦਾ, ਕਦੀ ਕੋ। ਇੱਕ ਘੰਟਾ ਤੇ ਗਿਆਰਾਂ ਵਜੇ ਦੀ ਸਟ੍ਰੀਕ ਪਾਉਣ ਡਿਆ, ਉਹ ਕੀ ਸਿਸਟਮ ਹੈ?
ਉਹ ਤੇ ਜੋਧੇ ਦੇ ਹੀ ਤੇ।
ਅੱਛਾ, ਮੈਂ ਕਿਹਾ ਬੜਾ ਟਾਈਮ ਲਾਤਾ, ਬੰਨ ਤੇ ਨਿਗਾਹ ਜਿਹਾ ਸੀ।
ਅੱਕਾ ਕਾਲੂ ਦਾ ਸਮਝ ਹੀ ਘੰਟਾ ਲਾਤਾ।
ਹਾਂ,
ਉਹ ਰੰਗ ਕਿਹੜਾ ਤੇ ਕਿਹੜਾ ਪਰਨਾ।
ਮੈਚਿੰਗ ਪੂਰੀ ਕਰਦਾ।
ਅਰਜਨ ਉਹਦੇ ਵੱਸ ਦੀ ਨਹੀਂ ਗੱਲ। ਲਿਫਟ ਚੱਕਦਾ ਨਹੀਂ ਉਹਦੇ।
ਹੁਣ ਅੱਜ ਬਾਹਰਲਾ ਮੁੰਡਾ ਇਹਦਾ ਟਰੱਕ ਬੈਕ ਲਾਉਂਦੇ ਆ, ਲਾਉਂਦਾ ਕਿ ਟਰਾਲੀਆਂ ਬੈਕ ਇੱਥੇ, ਤੇ ਹਰ ਇੱਕ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕਿਰਾਇਆ ਮਾਰਨ ਦੀ ਵੀ ਤੇ ਟਰਾਲੀਆਂ ਬੈਕ ਦੀ ਵੀ। ਇੱਥੇ ਮਿੰਟੋ ਮਿੰਟੀ ਲਾਇਸੈਂਸ ਬਣ ਜੂ, ਜਿਹੜਾ ਸਾਡੇ ਨਾਲ ਇੱਥੇ ਦਸ ਦਿਨ ਲਾ ਦੂੰਦੇ। ਚੱਲ ਵੀ ਹੋ ਗਈ ਖਾਲੀ ਟਰਾਲੀ। ਮੇਰੀ ਡਿਊਟੀ ਪਰ ਟਰਾਲੀਆਂ ਪੱਧਰ ਕਰਨ ਦੀ ਆ। ਜਦੋਂ ਜੁੜ ਗਈਆਂ ਵਾ ਟਰਾਲੀਆਂ ਤੋਂ ਪੱਧਰ ਕਰ ਦਾਂਗੇ। ਆਪਣਾ ਘੋੜਾ ਖਲੋਤਾ ਵਾ। ਸੁੱਖ ਦੀ ਨੀਂਦ ਜਿਹੜੀ ਟੈਨਸ਼ਨ ਫਰੀ ਆ। ਇੰਦਰੇ ਤਾਇਆ ਆਇਆ ਵਾ, ਆਨੰਦ ਨਾਲ ਸੀਆ ਸੇ ਕਹਿੰਦਾ, ਆਨੰਦ ਨਾਲ ਸੁੱਤਾ ਹੀ ਰਹਿ। ਐ ਧੁੱਪ ਲੱਗੀ ਆ ਪੂਰੀ ਟੌਪ ਦੀ, ਆਨੰਦ ਨਾਲ ਸੁੱਤਾ ਨਹੀਂ ਇਹ ਹੁੰਦਾ ਜੋ। ਸੁੱਖ ਦੀ ਨੀਂਦ, ਪੰਜਾਬ ਦੀ ਨੀਂਦ, ਇਦਾਂ ਦੀ ਨੀਂਦ ਤੇ ਬਾਹਰ ਵੀ ਨਹੀਂ ਆਉਣੀ ਕਿਸੇ ਨੂੰ। ਐ ਨਜ਼ਾਰਿਆਂ ਨਾਲ ਉਹਦਾ ਪਤਾ ਕੰਮ ਚੱਲਣ ਡਏ ਆ। ਗੇੜਾ ਛੇੜਾ ਮਾਰ ਲਿਆ ਮਗਰ, ਤੇ ਚੱਲ ਮੇਰੇ ਭਾਈ ਸੁੱਖ ਲਓ, ਜਿਹਨਾਂ ਨੇ ਕਮਾਈ ਕੀਤੀ ਆ। ਤੇ ਪਹਿਲਾਂ ਆਂਦੇ ਸੀ ਕੀ ਫਾਇਦਾ, ਜਿੱਦਾਂ ਇਹਨਾਂ ਦੇ ਹਾਣੀ ਹੁਣੀ ਆਖ ਦਿੰਦੇ ਤੁਸੀਂ ਮਰ ਜਾਣਾ ਇੱਦਾਂ ਹੀ ਕੰਮ ਕਰਦੇ ਕਰਦੇ। ਚਲੋ ਵਧੀਆ ਕਮਾਈ ਕੀਤੀ, ਸੱਚ ਹੱਕ ਸੱਚ ਦੀ ਕਮਾਈ ਕੀਤੀ, ਹੁਣ ਸੁੱਖ ਦੀ ਨੀਂਦ ਸੁੱਤੇ ਆ। ਹੁਣ ਆਪਣੇ ਸਿਰ ਤੇ ਚਲੋ ਮਾਲਕ ਦੀ ਕਿਰਪਾ ਨਾਲ ਇਹ ਕੰਮ ਤੇ ਆਪਾਂ ਆਪਦੀ ਜ਼ਿੰਮੇਵਾਰੀ ਨਿਭਾਵਾਂਗੇ। ਤੇ ਜੇ ਮਾੜੀ ਆਪਣੀ ਮਤਲਬ ਵੀ ਜੇ ਮਾੜੀ ਸੋਚ ਨਾ ਕੀਤੀ ਤੇ ਫਿਰ ਆਪੇ ਇਹ ਸੁੱਖ ਦੀ ਨੀਂਦ ਨਾ ਮਿਲੂਗੀ, ਨਹੀਂ ਤੇ ਫਿਰ ਮਿਲੂਗੀ ਜ਼ਰੂਰ। ਅਜੇ ਆਪਣਾ ਟਾਈਮ ਆ ਮਿਹਨਤ ਕਰਨ ਦਾ, ਅਜੇ ਸੁੱਖ ਲੈਣ ਦਾ ਟਾਈਮ ਨਹੀਂ। ਹੁਣ ਉਹਨਾਂ ਦਾ ਸੁੱਖ ਲੈਣ ਦਾ ਟਾਈਮ ਆ ਤੇ ਲੈਣ ਡਏ ਆ। ਮਾਲਕ ਇਹਨਾਂ ਨੂੰ ਇੱਦਾਂ ਹੀ ਸੁੱਖ ਦਵਾਵੇ ਸਾਰੇ ਭਰਾਵਾਂ ਨੂੰ ਤੇ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਜਿੱਦਣ ਅਸੀਂ ਇਹ ਪਲਾਟ ਨੂੰ ਲੱਗੇ ਸੀ ਤੇ ਉੱਦਣ ਰੂਹ ਨਹੀਂ ਕਰਦੀ ਇਹਦਾ ਯਾਰ ਬਣ ਜੂਗੀ, ਤੇ ਪਤਾ ਲੱਗਦਾ ਵੀ ਲੱਗੇ ਰਹੀਏ, ਭਾਵੇਂ ਜਿੱਦਾਂ ਦਾ ਮਰਜ਼ੀ ਕੰਮ ਹੋਵੇ, ਲੱਗੇ ਰਹੀਏ, ਹੌਲੀ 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 ਜਿਹੜਾ ਵਾ ਸਮਾਂ ਪਾ ਕੇ ਚੀਜ਼ ਬਣ ਜਾਂਦੀ ਹੈ। ਬਸ ਮਿਹਨਤ ਦੇ ਵਿੱਚ ਡਟੇ ਰਹੋ। ਹਰ ਇੱਕ ਚੀਜ਼ ਮਿਹਨਤ ਭਾਲਦੀ ਤੇ ਟਾਈਮ ਭਾਲਦੀ। ਮੈਂ ਕਿੱਡਾ ਵਧੀਆ ਪਲਾਟ ਬਣਿਆ ਉੱਚਾ, ਅੱਜ ਪੂਰੇ ਤਿੰਨ ਮਹੀਨੇ ਹਿਸਾਬ ਨਾਲ ਹੋ ਗਏ ਆ ਸਾਨੂੰ ਲੱਗਿਆਂ ਨੂੰ। ਆਹ ਹੁਣ ਬਾਅਦ ਜੇ ਮਿੱਟੀ ਮਿਲ ਗਈ ਤੇ ਪੂਰ ਦਾਂਗੇ, ਨਹੀਂ ਤੇ ਫਿਰ ਬਾਅਦ 'ਚ। ਪਹਿਲਾਂ ਹੁਣ ਆਹ ਜਿਹੜਾ ਦਸ ਬਾਰਾਂ ਕਿੱਲੇ ਥਾਂ ਇਹਨੂੰ ਤਿਆਰ ਕਰਕੇ ਮੱਕੀ ਵਾਸਤੇ, ਮੱਕੀ ਬੀਜ ਕੇ ਫਿਰ ਇਹਨੂੰ ਲੱਗੇ ਰਵਾਂਗੇ ਇਸ ਗਰਮੀਆਂ ਦੇ ਵਿੱਚ, ਜਿੰਨਾ ਚਿਰ ਵਾਢੀ ਨਹੀਂ ਸ਼ੁਰੂ ਹੁੰਦੀ।
ਐ ਟੋਲੀ ਨੇ ਫੇਰਨਾ ਬਾਬਾ।
ਬਾਬਾ ਤੇ ਰੋਟਾ ਨਹੀਂ ਪੈ ਗਿਆ।
ਟੋਲੀ ਵਿੱਚ ਰੱਖ ਦੇ।
ਚਾਹ ਥੋੜੀ ਨਾ ਹੋਵੇ।
ਉਹ ਪੀ ਲਓ ਥੋੜੀ ਬਸ, ਥੋੜੀ ਥੋੜੀ ਤੁਸੀਂ ਵੀ ਲੰਗਰ ਦੇ ਹਿਸਾਬ ਨਾਲ ਪੀਓ ਨਾ, ਤੁਸੀਂ ਨਾ ਨਾ ਪੌਣੇ
ਚਾਹ ਵਾਧੂ ਆ।
ਨਹੀਂ, ਲੰਗਰ ਦੇ ਹਿਸਾਬ ਨਾਲ ਵੀ ਆ।
ਪੌਣੇ ਕਰ ਲਿਓ।
ਚਾਹ ਥੋੜ ਜੂ, ਮੋਟਰ ਚਲਾ ਲਾਂਗੇ, ਚਾਹ ਹੀ ਨਿਕਲਣੀ ਵਿੱਚੋਂ। ਇਹ ਬਾਬੇ ਨਾਨਕ ਦੀ ਧਰਤੀ, ਜੋ ਕਹਿ ਦੋਗੇ ਉਹੀ ਨਿਕਲ ਆਉਣਾ ਵਿੱਚੋਂ।
ਆਜੋ ਰੋਟੀ ਵੀ ਖਾ ਲਓ, ਰੋਟੀ ਖਾ ਲਓ।
ਦੱਸ ਕੱਢਣਾ ਕੀ ਆ
ਥੋੜਾ ਜਿਹਾ ਹੋਇਆ।
ਤੂੰ? ਚਾਹ ਦਾ ਨਾਂ ਲੈ ਕੇ ਮੋਟਰ ਚਲਾ ਦੇ, ਚਾਹ ਨਿਕਲ ਡੈ ਪੈਣੀ ਵਿੱਚੋਂ।
ਤੇ ਹੋਰ
ਇਹ ਪੈਲੀ ਇਦਾਂ ਦੀ ਹੈ।
ਆ ਅੱਜ ਮਿਲਿਆ ਵੇਲਾ ਕਦੋਂ ਦਾ।
ਆਜੋ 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 ਸ਼ੇਰੋ, ਗੱਫੇ ਮੇਰੇ ਵੱਲ ਕਰ ਯਾਰ,
ਕਿੱਦਾਂ ਭਾਜੀ?
ਠੀਕ ਹੈ, ਕੀ ਹਾਲ ਚਾਲ?
ਇੱਥੇ ਪਾਲੇ ਲਿਆ।
ਠੀਕ ਠਾਕ।
ਵਧੀਆ ਭਾਜੀ ਵਧੀਆ।
ਜਿਉਂ ਬਾਹਰ ਗਿਆ ਤੂੰ ਅੱਜ ਮੱਥੇ ਲੱਗਾ।
ਮੈਂ ਤੇ ਲੱਭਣ ਦਿਆ ਸੀ, ਤੂੰ ਕਿੱਥੇ ਆ ਤੇ?
ਹੋਰ ਕਿੱਦਾਂ ਸਿਹਤਾਂ?
ਵਧੀਆ ਵਧੀਆ ਭਾਜੀ, ਠੀਕ ਠਾਕ।
ਤੁਰਿਓ ਪਹਿਲਾਂ ਫੌਜੀ ਵਾਲੇ ਦੋ ਦੋ ਜਣੇ ਹੋ ਜਾਓ, ਦੋ ਦੋ ਤਿੰਨ ਤਿੰਨ ਜਣੇ।
ਸਾਰੇ ਬੰਦੇ ਆ ਗਏ ਰੋਟੀ ਖਾਣ ਇੱਕ ਟਿਕਾਣੇ ਤੇ।
ਬੂੰਦੀ ਵੀ ਆਈ ਜੋ, ਉਸ ਹਿਸਾਬ ਨਾਲ ਚੱਲਿਓ।
ਆਹੋ।
ਸ਼ੱਕਰਪਾਰੇ ਬੂੰਦੀ ਵੀ ਚੱਲਣ ਡਈ ਆ। ਆ ਫੜੋ ਇਹ ਤੁਸੀਂ ਤੇ ਖਾਓ ਚਾਹ ਨੂੰ।
ਇਹ ਛੇ ਮਹੀਨੇ ਚੱਲਣੀ ਜਿੰਨੀ ਵਿਆਹਾਂ ਤਿੰਨਾਂ ਦੀ ਬਣੀ ਆ। ਹੈਂ?
ਫੜਾਉਂਦਾ ਫੜਾਉਂਦਾ।
ਲੈ ਆ ਲੱਡੂ ਬਣਾ, ਬਾਅਦ ਗੱਲ ਬਣ ਗਈ।
ਆ
ਚਲੋ ਬੰਦੇ ਗੱਫਾ ਪਾਣੀ ਛਕ ਕੇ
ਪਾਲੇ ਲਿਆ।
ਆ ਗਿਆ ਮੁੰਡਾ ਸ਼ਹਿਰੋਂ, ਕੋ ਨਹੀਂ ਖਾ ਗਿਆ ਓਏ? ਦੇ ਗਿਆ ਨਾ ਪੀਜ਼ਾ ਬਰਗਰਾਂ ਨੂੰ, ਜੋਧਾ ਨਾਲ ਤੇਰੇ ਗਿਆ ਹੋਵੇ ਤੇ ਤੁਸੀਂ ਆ ਜਾਓ ਉਦਾਂ ਹੀ ਮੁਫਤ ਮਿਲੇ। ਢਿੱਡ ਨਾ ਖਿੱਚ, ਕੋਈ ਨਹੀਂ ਹੁੰਦਾ, ਕੋਈ ਨਹੀਂ ਕੁਹਾਂਦਾ ਇੱਥੇ। ਇਹ ਤੋਂ ਵਿਚਾਰੇ ਤੋਂ ਡਰਦੇ ਆਏ ਵਾਕਿਆ। ਐ ਤੇਰਾ ਨਖਰਾ। ਓਏ ਨਿਜਾਨ ਆ ਯਾਰ। ਓ ਨਾਲ ਚੱਲ ਜਾ ਦੇ ਪਾਲਿਆ। ਗੁਰਭੇਜ ਵੀ ਅੱਜ ਨੱਪੀ ਉਹਦਾ ਕਿੱਲੀ ਸਵੇਰ ਦਾ। ਪੂਰੀ ਡਰਾਈਵਰੀ ਆ, ਹਾਈ ਡਰਾਈਵਰੀ ਆ। ਲੱਗ ਜੂ ਪਤਾ ਹੁਣ, ਖਿੱਚ ਕੇ ਚੜਾ ਦੇ ਹੁਣ, ਲੱਗ ਜੂ ਪਤਾ ਹੁਣ। ਸ਼ਾਬਾਸ਼ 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 ਸ਼ਾਬਾਸ਼। ਟਰੈਕਟਰ 'ਚ ਜਾਨ ਵੜੀ ਇਹਦੇ ਚ, ਮੈਂ ਲਾ ਲਿਆ ਤੀਜਾ ਲੋ। ਫਸ ਗਈ ਕੁੰਡੀ, ਗੇਅਰ ਗਲਤ ਥਾਂ ਤੇ ਪਾਇਆ।
ਪਹਿਲੀ ਇੱਕ ਦੇ ਖੰਭੇ ਖੁੰਬੇ ਬਾਹਰ ਕਢਾ ਕੇ ਆ ਟੋਆ ਟੋਆ ਪੂਰ ਕੇ ਪਤਾ ਲੱਗੂਗਾ ਵੀ ਇੱਥੇ ਮੋਟਰ ਹੁੰਦੀ ਸੀ। ਸਾਰੀ ਸਫਾਈ ਸਫੂਈ ਕਰਾ ਦੇਣੀ JCB ਤੋਂ, ਘੰਟੇ ਦੋ ਲੱਗ ਜਾਣਗੇ। ਫਿਰ ਖੱਤਾ ਦਿਖਣ ਡੈ ਪਊਗਾ ਵੀ ਹੈਗਾ, ਉੱਦਾਂ ਪਤਾ ਨਹੀਂ ਲੱਗਦਾ। ਸਫਾਈ ਜਿਹੀ ਹੋਈ ਹੋਵੇ ਫਿਰ ਸੋਹਣਾ ਲੱਗਦਾ ਕੰਮ ਕੀਤਾ। ਹਾਂ, ਥੱਲੇ ਵਾੜ ਦੇ ਥੱਲੇ, ਔਰ ਰੁੱਖ ਦੇ ਲਾਗੋਂ ਨਾ ਪੁੱਟੀ ਵਾ। ਨਹੀਂ, ਉਦਾਂ ਹੀ ਆ, ਫਲੈਸ਼ ਤੇ ਜਗਣੀ।
ਪਤਾ ਕਿੰਨਾ ਆਨੰਦ ਲੱਗਦਾ।
ਇਹ ਜਿਉਂ ਜਿਉਂ ਥੋੜਾ ਹਨੇਰਾ ਆ, ਫਿਰ ਉਹਨੇ ਹੋਰ ਚਿੱਟੀ ਕਰਨੀ ਆ ਜੀ। ਮੁੜ ਕੇ ਫਲੈਸ਼ ਨਾਲ ਤੇ ਜਾਂ ਹੋ ਜਾਂਦੀ ਵਧੀਆ।
ਉਹ ਲਾ ਪਾਣੀ ਬਾਬਾ।
ਸਾਫ਼ ਨਹੀਂ ਹੋਣੀ, ਭੱਜਦਾ ਨਾ ਉਹ ਟਰੈਕਟਰ, ਭੱਜਦਾ ਨਾ, ਸਾਫ਼ ਨਹੀਂ ਹੋਣੀ। ਜ਼ੂਮ ਤੇ ਨੇ ਕਰ ਦੇਣੀ ਪਰ ਭੱਜਦਾ ਕਰਕੇ।